ਪਿੰਨੀਆਂ ਕਿ ਬਣਾਈਆਂ? ਕੀ ਕਹਿੰਦੇ ਆਂ ਉਸਕੋ? ਪਿੰਨੀ ਪਰ। ਪਿੰਨੀ। ਕਾਹਦੇ ਪਿੰਨੀ ਬਣਾਉਣਾ? ਤੇਰਾ ਗੁੜ ਦੇਖਿਆ? ਬਾਥਰੂਮਾਂ ਚ ਗੁੜ ਪਿਆ। 4-5 ਮਹੀਨੇ ਵਿੱਚ ਇਤਨਾ ਗੰਦ ਖਲਾ ਦੇ ਟੋਲ ਬਣਾਏ ਨੇ। ਨਹੀਂ। ਮਤਲਬ ਕੰਮ ਪੂਰਾ ਹੋ ਜਾਂਦਾ ਹੈ ਆਪਣੇ ਚਲਦੇ ਕੰਮ। ਕਹਾਂ ਸੇ ਹੋ? ਕਹਾਂ ਸੇ ਹੋ? ਗੁਰੂਖੋਦ। ਤੇਰੇ ਬੱਚੇ ਖਾਤੇ ਕਭੀ ਐਸੀ ਚੀਜ਼। ਉੱਪਰ ਕੱਪੜੇ ਕੱਚੇ ਬਨਣਾ ਟੰਗੇ ਹੋਏ ਤਾਰ ਤੇ ਤੇ ਪਿੰਨੀਆਂ ਜਿਹੜੀਆਂ ਉਤੇ ਮੱਖੀਆਂ ਦੀ ਭਰਮਾਰ ਚੰਗੀ ਆ। ਗੁੜ ਕੋਲ ਕੇ ਟੱਬ ਰੱਖਿਆ ਹੋਇਆ। ਇਹ ਟਾਇਲਟ ਆ। ਮਤਲਬ ਆਹ ਟਾਇਲਟ ਆ। ਆ ਗੋੜਾ ਰੱਖਿਆ ਹੋਇਆ ਏਦਾਂ ਦੇ ਹਾਲਾਤਾਂ 'ਚ ਚੀਜ਼ਾਂ ਪ੍ਰੋਵਾਈਡ ਕਰਦੇ ਆ ਹੈ ਕੀ ਹੈ ਦਿਖਾ ਦੇ ਫੁੱਲ ਦਿਖਾ ਦੇ ਨੀ ਥੋੜੀ ਜਿਹੀ ਹੋ ਜਾਏਗਾ ਇਹ ਸੀਲੇਗਾ ਥੇਲੋਗਾ ਤੋਂ ਬਣਾ ਸੀਲ ਥੇਲ ਦੇਖ ਨਾ ਜਿਹੜੀ ਚੀਜ਼ ਔਰ ਸਟਾਕ ਦੇਖੋ ਤੁਸੀਂ ਮਤਲਬ ਕਿੰਨੇ ਕਿੱਥੇ ਵੇਚਣਾ ਹਮਨ ਪਿੰਨੀਆਂ ਵਜਾ ਹੈ ਹੈ ਕਿੱਥੇ ਦੁਕਾਨਾਂ ਕੋਲ ਯਾਰ ਵੀ ਕਿਹੜੀ ਕਿਹੜੀ ਦੁਕਾਨਾਂ 'ਤੇ ਵੇਚਦਾ ਆ ਜਿਹੜੀ ਲੈਂਦਾ ਕਿੱਥੋਂ ਖਰੀਦਦਾ ਹੈ ਤਿੰਨੇ ਇਹ ਤੋਂ ਲੁਧਿਆਣਾ ਤੇ ਆਇਆ ਲੁਧਿਆਣਾ ਸੇ ਹਾਂ ਆ ਇਹਦੇ ਸੀਲ ਦਾ ਵੀ ਸੈਂਪਲ ਲਓ ਲਾਇਸੈਂਸ ਬਣਿਆ ਤੇਰਾ ਅੱਛਾ ਤੂੰ ਇੱਕ ਬਾਤ ਬਤਾ ਰੋ ਕਿਉਂ ਰਹਾ ਹੈ ਰੋ ਕਿਉਂ ਰਹਾ ਹੈ ਮਤਲਬ ਪਾਪ ਜਿਆਦਾ ਰਹੇ ਹੈ ਗਲਤੀ ਹੋ ਗਿਆ ਨਹੀਂ ਨਹੀਂ ਮਤਲਬ ਅਬ ਰੋ ਰਹੇ ਹੋ ਕਿ ਬਾਪ ਨਹੀਂ ਹੈ ਮਾਂ ਤਾਰੀ ਨਹੀਂ ਆਪ ਕੋਈ ਮਤਲਬ ਉਸਕਾ ਮਤਲਬ ਇਹ ਹੈ ਕਿ ਐਸਾ ਗੰਦਾ ਕੰਮ ਕਰੋ ਨਹੀਂ ਅਸੀਂ ਨਹੀਂ ਕਰਾਂਗੇ ਬਾਪ ਨਹੀਂ ਮਾਂ ਤੋਂ ਜਿਆਦਾ इसके बाद हम नहीं अबर मेरे माँ बाप नहीं है, मेरे नहीं है। मेरे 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 भी एक मेरी बात इमोशनली इमोशनली ना ब्लैकमेल कर ऐसे भावुक हो के माता पिता किसके है जहां कितनों को पूछ उनके मां बाप नहीं है तो समाज को मार देंगे पछतावा हो रहा पछतावा है उदा मक्खियां गंद तू रहा है ਆਸਪੇ ਆਗੇ ਸੇ ਬੜੀਆ ਕੰਮ ਕਰਨਾ ਆਗੇ ਬ੍ਰੇਸ ਕੰਮ ਹੋਗਾ ਆਪਸੇ ਲਾਇਸੈਂਸ ਲੋਗ ਹੋਣੀ ਹੋਈ ਪ੍ਰੈਸ ਬੈਕ ਔਰ ਐਸੇ ਨਹੀਂ ਤਰਿਕਾ ਬਣਾਣਾ ਨਹੀਂ ਨਹੀਂ ਹਮ ਲਾਇਸੈਂਸ ਬਣਾ ਕੇ ਕੰਮ ਕਰਨੇ ਹਮ ਲਾਇਸੈਂਸ ਬਨਵਾਏਗੇ ਔਰ ਵਾਕੇ ਨਾ ਸਫਾਈ ਤੋਂ ਆਤਾ ਰਹੂਗਾ ਕਰੇਗਾ ਪੂਰੀ ਰਾਤ ਦੇਖੀ ਆਪ ਤੁਹਾਨੂੰ ਪਹਿਲੇ ਹੀ ਮੈਂ ਪੜਾਉਣ ਲਈ ਵਰਤਦਾ ਤੇ ਮੱਖੀਆਂ ਜਿਹੜੀਆਂ ਆ ਇਹਦੇ ਚ ਮੱਖੀਆਂ ਦੀ ਪਰਮਾਰ ਆ ਆ ਦੇਖੋ ਆ ਦੇਖੋ ਆਹਾ ਆ ਮੱਖੀਆਂ ਸਾਰੀਆਂ ਇੱਧਰ ਬੰਨਣਾ

ਕੁਸ਼ੀ ਰਾਮਪਾਲ ਜੀ ਉਹ ਐਨਾ ਗੰਦਾ ਘੋੜਾ ਵੇਚਦਾ ਕੋਈ ਪਿੰਨੀਆਂ ਉਹ ਕੁਛ ਨਹੀਂ ਆ ਨਾ ਆਪਣੀ ਹਾਂਜੀ ਮਨੋ ਉਹ ਬੰਦਾ ਵੀ ਕਿੰਦਾ ਦਾ ਕਮਾਲ ਆ ਇਹ ਘੋੜਾ ਫਿਰ ਕਿਆ ਕਰਨਾ ਉਸ ਨੂੰ ਦੇ ਦੇਣਾ ਆਖੀ ਉਹ ਨਹੀਂ ਦੇ ਦੋ ਅਭੀ ਅਭੀ ਉਠਾਓ ਇਸ ਕੋ ਰਿਕਸ਼ੇ ਤੇ ਦੇ ਕੇ ਨਾ ਲੈ ਜਾਓ ਉਸ ਕੋ ਵਾਪਸ ਕਰੋ ਹਮ ਵਾਪਸ ਕਰਾਂਗੇ ਹਾਂ ਉਸ ਕੋ ਵਾਪਸ ਕਰੋ ਬਾਥਰੂਮ ਦੇ ਵਿੱਚ ਮਿਲਿਆ ਇਹ ਉਹੀ ਘੋੜਾ ਜਿਹੜਾ ਨਕੋੜਿਆ ਹੋਇਆ ਡਿਜ਼ੋਲਵ ਕੀਤਾ ਹੋਇਆ ਇਹਦੀਆਂ ਇਹਨੇ ਪਿੰਨੀਆਂ ਬਣਾਉਣੀਆਂ ਇਹ ਇਹ ਕੁਛ ਨਹੀਂ ਹੈ ਲੱਗ ਤੁਹਾਨੂੰ ਦੇਖਣ ਵਾਲੇ ਨੂੰ ਮੈਂ ਤਾਂ ਦਿਖਾਇਆ ਤੇ نیچے ਬੈਠਾ ਹੋਇਆ ਘੋੜਾ ਇਹੀ ਆ ਆ ਦੇਖੋ ਇਹ ਇਹ ਆਹ ਇਹ ਉਹੀ ਗੋੜ ਹੈ ਮਤਲਬ ਕਿੰਨਾ ਕਾਈਜਨ ਦਾ ਖਿਆਲ ਰੱਖਦੇ ਇਹ ਲੈ ਜਾ ਤੁਮਰ ਕਿੰਨੇ ਆ ਤੇਰੇ ਮੇਰੀ 15 15 ਸਾਲ ਤੇਰੇ ਕਿੰਨੇ ਆ 18 18 ਹੈ ਨਹੀਂ ਲਿਆ ਤੇਰੇ ਕੋ ਪ੍ਰੂਫ ਹੈਗਾ ਦਾਰ ਕੱਢਦਾ ਆਖੀਆਂ ਵੀ ਵੇਂਦੀਆਂ ਸਭ ਕੁਝ ਹੋ ਰਿਹਾ ਔਰ ਉਹ ਪੰਜ ਤਰਪਾਲ ਇੱਦਾਂ ਹੀ ਰੱਖਿਆ ਹੋਇਆ ਇਹਨਾਂ ਨੇ तरपाल पिन्निया तो मक्खियाँ देख सकते हैं पछतावा हुआ है ना हाँ। जी अच्छी बात अच्छी बात कोई है। गलती करता है ना हाँ। जो सुबह का भूला शाम को घर आ जाएगा उसको भूला नहीं, नहीं, नहीं कर अगर तू सही काम कर रहे काम नहीं कर रहा है सही कर रहा है हमारे लिए सही कर रहे हैं ना हमारे लिए हमारे बच्चे हैं सभी हमारे बच्चे भी है आपके जुग अगर आपके हमारा कोई पंजाबी जुगे जाके ऐसा गंदा काम करेगा नहीं हम कहेंगे नहीं गलत काम कर रहे हैं उसको भी ठीक कर आप सही कर रहे हैं हम आप सही करेंगे काम भी बढ़िया करेंगे आपको पछतावा हाँ, हाँ, हुआ है मैंने देखा अच्छा तब हुआ आप बहुत सही आदमी है आप हमको आ, आप, आप, आप इसको बढ़िया कर लो हाँ, हाँ, हम फिर चेक करने सुदार, आएंगे सुदार, और ऐसे ही लोगों को बताएंगे कि ये काम इसने सुधार कर लिया हम ये भी बताएंगे बताइएगा हाँ अच्छा चीज बना के लोग क्या लगता है इनका हम भी यही काम करते हैं कितने तरह काम ਇਹ ਕੰਮ ਕਰਦੇ ਹਾਂ ਸਭ ਤੇਜ ਤੇ ਤੂੰ ਤਾਂ ਨਹੀਂ ਤਾਂ ਪਹਿਲੇ ਨਹੀਂ ਨਹੀਂ ਕੱਲ ਮੈਂ ਨਹੀਂ ਤਾਂ ਮੈਂ ਗਾਉਂ ਇਧੇ ਤਾਜੀ ਹਵਾ ਆਇਆ ਤੇਰੇ ਕੋਲ ਇਸ ਚੀਜ਼ ਦਾ ਫਿਕਰ ਹੈ ते जो तो, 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 तो तेरे को अगर कोई दूसरा करता है तो तेरे को अधिकार दे दे एक मिनट एक मिनट मेरी बात सुनना अगर तेरा गंदा काम देख के कोई बंदा कर हमने भी गंदा करना है दूसरे को अलाउ कर दे हम वो नहीं करे हमारे घर मतलब ना होगी उसको भी किसको जो जो काम कर करना है बताओ ये यहाँ पे सुनील गुप्ता है सुनील गुप्ता है कहाँ पर है खालसा स्कूल के पास रहता है खालसा स्कूल के पास रहता है एक बंदा यहाँ पर रहता है

आ, हमने सीखा है ना कोई आपने कोई चीज सीखी है ना किसी से गाड़ी चलानी भी किसी ने सिखाई है ना आप अपने गुरु आप ही बन गया मेरे से कहा सीखा तू मैं सिखाता हूँ मैंने भाई नहीं पता था हम लोग भाई पता हम लोग हम लोग पहले जे गोड़ ऐसा रखना किसने सिखाया नहीं तो गलती हम लोग की है तो तुम्हारी गलती है तो फिर पूछ लेता ना पहले चलिए जो कोई काम करना हो तो पहले उसका सीखो ना कैसे करना है इसके लिए हम तो गलती मानते हैं ये गलती नहीं होगा हम लोगों से से सफाई हर चीज बनेगी है ना तो यही हम तो हम चाहते हैं सफाई से कहते हैं हम तो ये कहते हैं कि जहाँ तक भी है पहले ही बंदे ठीक कर ले आपके काम हमारे जाने से पहले कर ले इतना देर हो गई हमारी इतनी वीडियो आ रही है ना तेरे पास देखते है ना आप कब से काम करते हो जब फूड का चार पाँच चार पाँच महीने करते हैं घर चले जाते हैं फिर तो घर चले जाते हैं आ, अच्छा चार पांच महीने में इतना गंद खिला देते हो नहीं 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 मतलब तो, काम पूरा हो जाता है, नहीं। नहीं काम कहां, से हो? है। कहां से हो कहां से हो गोरखपुर से वहां भी ऐसे करते हो गलत हो गया गलती हो गया अब बनवा दे जिस तरह कहिएगा उस तरह करेंगे आप कैसे करोगे जिस तरह कहिएगा वो पहले नहीं पता था नहीं पता फिर फूड का काम करते तो पता नहीं होना चाहिए पता ले लेना था कहीं से नहीं मालूम है पता ले लेते किसी से गलती हो गया आपने पता फूड का कितना क्या हाल बना रखा है आप जो बाहर वो तरपाल पे पाके रखी हैं डाल के पिनियां जो बनाई क्या कहते हैं उसको पिनी का पिनी का पिनी बना तेरा गुड़ देखे बाथरूम च गुड़ पिया तेरे को गल पता गल है तो बाथरूम है ना टॉयलेट भी है साथ में हम्म है ना तो फिर आपने ये सोचना नहीं है तेरे बच्चे खाते कभी ऐसी चीज तो अपने बच्चों को भी ऐसा खिला देता है खिलाएगा तुम न तो लोगों के बच्चे जो किसके हैं नहीं जो लोगों के बच्चे है वो किसके हैं वो नहीं अपने अपने अपने, अपने है ना अपने, तो उनको दे, दे अपने, वो बीमार हो जाएंगे जैसे तूने तो गंदे हालातों में रखा है अपने, वो बीमार हो जाएंगे फिर बता काम करेंगे लेखा देना पड़ेगा परमात्मा को मानते हो ਜੇ ਗਲਤ ਕੰਮ ਕਰੇਗਾ ਤਾਂ ਸਜ਼ਾ ਮਿਲੇਗੀ ਨਾ ਸਜ਼ਾ ਮਿਲੇਗੀ ਤਾਂ ਆਪਕੋ ਵੀ ਇਹ ਨਹੀਂ ਮਿਲੇਗੀ ਨਾ ਪਰਮਾਤਮਾ ਬਖਸ਼ੇਗਾ ਆਪਕੋ ਨਹੀਂ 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 ਬਖਸ਼ੇਗਾ ਨਾ ਆਪ ਸਹੀ ਕਹ ਰਹਾ ਹੈ ਨਹੀਂ ਨਹੀਂ ਬਖਸ਼ੇਗਾ ਰੱਬ ਬਖਸ਼ੇਗਾ ਪਰਮਾਤਮਾ ਨਹੀਂ ਨਹੀਂ ਬਖਸ਼ੇਗਾ ਹਾਂ ਹੁਣ ਗਲਤ ਨਹੀਂ ਹੋਗਾ ਗਲਤ ਨਹੀਂ ਹੋਗਾ ਹੁਣ ਗਲਤੀ ਨਹੀਂ ਹੋਗਾ ਮੇਰੇ ਨਾਲ ਫੂਡ ਸੇਫਟੀ ਟੀਮ ਅੱਜ ਇੱਥੇ ਇਨਫੋਰਮੇਸ਼ਨ ਦੇ ਤਹਿਤ ਆਏ ਸੀਗੇ ਇਹ ਕੀਰਤੀ ਨਗਰ ਚਾ ਇੱਕ ਨੰਬਰ ਗਲੀ ਆ RAM RAMCHANDRAM RAMCHANDRA ਇਸਕਾ ਨਾਮ ਹੈ ਤੋ ਇਹਦੇ ਰਾਮਚੰਦਰ ਦੇ ਅਸੀਂ ਇਨਫੋਰਮੇਸ਼ਨ ਤੇ ਪਹੁੰਚੇ ਸਾਨੂੰ ਸਵੇਰ ਦਾ ਹੀ ਬੰਦਾ ਫੋਨ ਕਰ ਰਿਹਾ ਸੀ ਇੱਕ ਸਰਦਾਰ ਜੀ ਸਾਡੇ ਤੇ ਉਹ ਉਹਨਾਂ ਨੇ ਫਿਰ ਕਿਹਾ ਵੀ ਇੱਥੇ ਚੈੱਕ ਕਰੋ ਇਹ ਬੜੇ ਗੰਦੇ ਹਾਲਾਤਾਂ ਚ ਪਿੰਨੀਆਂ ਬਣਾਉਂਦਾ ਬੱਚਿਆਂ ਦੇ ਖਾਣ ਵਾਲੀਆਂ ਹੈਰਾਨੀ ਦੀ ਗੱਲ ਆ ਵੀ ਤਰਪਾਲ ਤੇ ਪਿੰਨੀਆਂ ਪਾਈਆਂ ਹੋਈਆਂ ਤੇ ਉਹ ਉੱਪਰ ਕੱਪੜੇ ਕੱਚੇ ਬਣਣਾ ਟੰਗੇ ਹੋਏ ਤਾਰ ਤੇ ਤੇ ਪਿੰਨੀਆਂ ਜਿਹੜੀਆਂ ਉਤੇ ਮੱਖੀਆਂ ਦੀ ਭਰਮਾਰ ਚੰਗੀ ਆ ਗੋੜ ਕੋਲ ਕੇ ਟੱਬ ਰੱਖਿਆ ਹੋਇਆ ਜਿਹਦੇ ਚ ਇਹ ਕਿੰਨੀਆਂ ਉਹ ਪਤਾ ਨਹੀਂ ਉਹ ਤਾਂ ਗੋੜ ਦਾ ਚਾਸਕੀ ਬਣਾਉਂਦਾ ਇਹ ਫੇਰ ਜਿਹੜੇ ਇਹਦੇ ਜਿੱਦਾਂ ਦੇ ਹਾਲਾਤਾਂ ਚ ਇਹਨਾਂ ਪਿੰਨੀਆਂ ਰੱਖਿਆ ਔਰ ਜਿਹੜੀ ਸਤੋਂ ਵੱਡੀ ਗੱਲ ਹੈ ਨਾ ਇਹਦੇ ਕੋਲ ਲਾਇਸੈਂਸ ਹੈ ਕਹਿੰਦਾ ਇਹ ਆ ਪਿਛਾਰ ਮਹੀਨੇ ਕੰਮ ਕਰਦੇ ਫੇਰ ਅਸੀਂ ਗੋਰਖਪੁਰ ਜੁਪੀ ਚਲੇ ਜਾਂਦੇ ਆ ਮੈਂ ਇੱਕ ਗੱਲ ਇਹਨੂੰ ਪੁੱਛਦਾ ਵੀ ਤੈਨੂੰ 4 ਮਹੀਨੇ ਯਾਰ ਕਿ ਤੈਨੂੰ ਕੋਈ ਫੂਡ ਦਾ ਫਿਕਰ ਨਹੀਂ ਗਲਤੀਆਂ ਮੰਨਣਾ ਸਾਹਮਣੇ ਆ ਕੇ ਫੂਡ ਸੇਫਟੀ ਦੇ ਡਰੋਂ ਇਦਾਂ ਕਰਨਾ ਇਹ ਡਰ ਕਰਕੇ ਨਹੀਂ ਚੰਗਾ ਕੰਮ ਕਰਨਾ ਹੋਣਾ ਚਾਹੀਦਾ ਤੁਸੀਂ ਇਹ ਸੋਚੋ ਯਾਰ ਲੋਕਾਂ ਨੂੰ ਸੇਫ ਤੇ ਮਿਆਰੀ ਖਾਣਾ ਆਪਾਂ ਦੇਣਾ ਨਹੀਂ ਹੈਗਾ ਫਿਰ ਮੈਂ ਇੱਕ ਗੱਲ ਇਹਨੂੰ ਕਹੀਆ ਰਮੋ ਨੂੰ ਕਿ ਜਿਹੜੇ ਬੱਚੇ ਆ ਉਹ ਵੀ ਤਾਂ ਛੱਡ ਹੀ ਆ ਜਿਹੜੇ ਖਾਂਦੇ ਆ ਔਰ ਜਿਹੜੀ ਵਿਚਾਰਨ ਵਾਲੀ ਗੱਲ ਹੈ ਕਿ ਜਿਹੜੀਆਂ ਕਿੰਨੀਆਂ ਆ ਨਾ ਜਿਹੜੀਆਂ ਜਿਹੜੀਆਂ ਇਹ ਬਣਾ ਰਿਹਾ ਉਹ ਮੈਨੂੰ ਨਹੀਂ ਲੱਗਦਾ ਕੋਈ ਬੰਦਾ ਅਮੀਰ ਜਾਂ ਵੱਡਾ ਜਿਹੜਾ ਬਹੁਤ ਪੈਸੇ ਵਾਲਾ ਉਹ ਖਾਂਦਾ ਹੋ ਨਾ ਔਰ ਮੈਨੂੰ ਇਹ ਵੀ ਨਹੀਂ ਲੱਗਦਾ ਕਿ ਉਹਨੂੰ ਵੱਡੇ ਖਾਂਦੇ ਹੋਣਗੇ ਵੱਡੇ ਵੱਡੇ ਬਡੇਰੀ ਉਮਰ ਦੇ ਉਹਨੂੰ ਬੱਚੇ ਹੀ ਖਾਂਦੇ ਆ ਔਰ ਬੱਚੇ ਵੀ ਮੈਨੂੰ ਲੱਗਦਾ ਵੀ ਜਿਹੜੇ ਆ ਤੂੰ ਤੂੰ ਤਾਂ ਤੂੰ ਅਮੀਰ ਤਾਂ ਹੈ ਨਹੀਂ ਬਹੁਤਾ ਤੇ ਦੇਖਣ ਤੋਂ ਲੱਗਦਾ ਵੀ ਬਹੁਤ ਅਮੀਰ ਤਾਂ ਹਨ ਤੇ ਤੂੰ ਅਗਰ ਗਰੀਬ ਦੇ ਬੱਚਿਆਂ ਦਾ ਨਹੀਂ ਫਿਕਰ ਕਰੂਗਾ ਤਾਂ ਕੌਣ ਕਰੂਗਾ ਨਹੀਂ ਬਾਤਾਂ ਕਰ ਰਹੇ ਆ ਤਕਰੀਬਾਂ ਦੇ ਬੱਚੇ ਤੇ ਤੂੰ ਮਾਰਨ ਲੱਗਾ ਤੇਰੀ ਚੀਜ਼ ਤਾਂ ਗਰੀਬ ਦੇ ਬੱਚਿਆਂ ਨੂੰ ਸੋ ਅੱਜ ਇਹਨੂੰ ਇਹ ਜੋ ਮਰਜੀ ਕਹਿੰਦਾ ਆ ਪੇ ਅਸੀਂ ਇਹਦੇ ਸੈਂਪਲ ਲੈ ਚੱਲੇ ਆ ਅੱਜ ਪਿੰਨੀਆਂ ਦੇ ਵੀ ਲੈ ਲਏ ਸੈਂਪਲ ਗੋੜ ਜਿਹੜਾ ਇਹ ਗੋੜ ਇਹਨੇ ਬਾਥਰੂਮ 'ਚ ਰੱਖਿਆ ਹੋਇਆ ਸੀ ਇਦਾਂ ਦੇ ਹਾਲਾਤਾਂ 'ਚ ਉਹ ਲੈ ਲਿਆ ਤੇ ਤੇ ਬਾਥਰੂਮ 'ਚ ਜਿਹੜਾ ਗੋੜਾ ਆ ਦੇਖੋ ਤੁਸੀਂ ਨਹੀਂ ਬਾਥਰੂਮ 'ਚ ਨਹੀਂ ਹੈ ਹੋਰ ਇਹਨੂੰ ਕੀ ਕਹਿੰਦੇ ਆ ਆਹ ਆ ਦੇਖੋ ਇਹਦੇ ਨਾਲ ਹੀ ਬਿਲਕੁਲ ਇੱਧਰ ਟਾਇਲਟ ਆ ਆ ਦੇਖੋ ਆ ਦੇਖੋ ਇਹ ਟਾਇਲਟ ਆ ਮਤਲਬ ਆ ਟਾਇਲਟ ਆ ਆ ਗੋੜਾ ਰੱਖਿਆ ਹੋਇਆ ਇਦਾਂ ਦੇ ਹਾਲਾਤਾਂ 'ਚ ਚੀਜ਼ਾਂ ਪ੍ਰੋਵਾਈਡ ਕਰਦੇ ਆ ਸੋ ਇਹ ਗੁੜ ਦੇ ਸੈਂਪਲ ਲੈ ਜਾਣੇ ਆ ਗੁੜ ਦੇ ਦੇਖੋ ਤੁਸੀਂ ਕਿੱਦਾਂ ਦੇ ਹਾਲਾਤ 'ਚ ਇਹਨੇ ਗੁੜ ਰੱਖਿਆ ਇਹ ਗੁੜ ਪਿੰਨੀਆਂ ਬਣਾਉਣ ਲਈ ਯੂਜ਼ ਕਰਦਾ ਬੰਦਾ ਰਾਮੋ ਰਾਮਚੰਦਰ ਤੇ ਅਸੀਂ ਜਿਹੜਾ ਅਸੀਂ ਸੈਂਪਲ ਅੱਜ ਪਿੰਨੀਆਂ ਦੇ ਵਿੱਚੋਂ ਲੈਣੇ ਆ ਕੀਰਤੀ ਨਗਰ ਚਰਾਮੂ ਦੇ ਮਕਸਦ ਜਿਹੜਾ ਇਹ ਨਹੀਂ ਹੈਗਾ ਇਕੱਲਾ ਪਈ ਜਿਹੜਾ ਇਹ ਸੈਂਪਲ ਲੈਣੇ ਆ ਉਹਦਾ ਰਿਜ਼ਲਟ ਕੀ ਆਊਗਾ ਉਹ ਇੱਕ ਇਹਦਾ سزا ਕੀ ਨੂੰ ਮਿਲਗੀ ਮੰਤਵ ਇਹ ਹੈ ਪਈ ਸਾਡਾ ਜਿਹੜਾ ਲੋਕੀ ਅਵੇਅਰ ਹੋ ਜਾਣ ਫੂਡ ਸੇਫਟੀ ਟੀਮ ਜਾਊਗੀ ਤਾਂ ਲੋਕੀ ਡਰੋ ਕਰਨ ਨਹੀਂ ਅਸੀਂ ਚਾਹੁੰਦੇ ਸਾਡਾ ਮੈਸੇਜ ਜਿੱਥੇ ਪਹੁੰਚ ਜਾਂਦਾ ਸਾਡੇ ਪਹੁੰਚਣ ਤੋਂ ਪਹਿਲਾਂ ਹੀ ਲੋਕੀ ਆਪਣਾ ਠੀਕ ਕਰ ਲੈਣ ਅਸੀਂ ਕਦਾ ਵੀ ਨਹੀਂ ਚਾਹੁੰਦੇ ਕਦੀ ਵੀ ਨਹੀਂ ਚਾਹੁੰਦੇ ਅਸੀਂ ਜਾਈਏ ਤਾਂ ਸਾਨੂੰ ਐਦਾਂ ਦੇ ਹਾਲਾਤ ਮਿਲਣ ਐਦਾਂ ਦੀ ਲੈਟਰਿਨ ਮਿਲੇ ਨਾਲ ਇਹ ਨਹੀਂ ਅਸੀਂ ਚਾਹੁੰਦੇ ਔਰ ਜਿੱਦਾਂ ਦੇ ਤਰਪਾਲ ਗੰਦੇ ਤੇ ਪਾਈ ਆ ਔਰ ਜਿੱਦਾਂ ਦੇ ਹਾਲਾਤਾਂ ਨੇ ਗਡਾਉਨ ਬਣਾਇਆ ਸੋ ਸੈਂਪਲ ਲੈ ਲਾਂਗੇ ਔਰ ਸੈਂਪਲ ਜਦੋਂ ਟੈਸਟ ਹੋ ਕੇ ਆਉਣਗੇ ਫਿਰ ਹੀ ਇਹ ਵੇਚ ਸਕੂਗਾ ਕੋਈ ਚੀਜ਼ ਨਹੀਂ ਤਾਂ ਨਹੀਂ ਵੇਚ ਸਕੂਗਾ बस कुल मिला के मिशन तद्रस्त पंजाब लागू करके हटेंगे जेड़े ਹੁਣ ਫੇਰ ਤੁਸੀਂ ਕੋਈ ਮੈਨੂੰ ਕਵੇ ਤੇ ਪ੍ਰਵਾਸੀ ਭਾਰਤੀਆਂ ਨੂੰ ਤੁਸੀਂ ਪੁਆਇੰਟ ਆਊਟ ਕਰਦੇ ਆ ਯਾਰ ਹੁਣ ਮੈਂ ਥੋੜਾ ਇਹਨੂੰ ਲਿਆਂਦਾ ਜਿਹੜਾ ਬੰਦਾ ਇਨਫੋਰਮੇਸ਼ਨ ਲੈ ਕੇ ਆ ਉਹ ਮੈਂ ਥੋੜਾ ਉਹਨੂੰ ਪਲਾਨ ਕੀਤਾ ਕੁਛ ਸੋ ਇਹ ਕੁਛ ਨਹੀਂ ਇਦਾਂ ਦੀ ਗੱਲ ਅਸੀਂ ਚੋਣ ਭਈ ਜਿਹੜਾ ਐਡਲਟਰੇਸ਼ਨ ਕਰਦਾ ਆ ਉਹ ਨਾ ਪੰਜਾਬੀ ਆ ਉਹਨੂੰ ਇਦਾਂ ਦੇਖਣਾ ਚਾਹੀਦਾ ਨਾ ਉਹਨੂੰ ਇਹਦਾ ਜੁਪੀ ਦਾ ਦੇਖਣਾ ਚਾਹੀਦਾ ਨਾ ਉਹਨੂੰ ਬਿਹਾਰ ਦਾ ਦੇਖਣਾ ਚਾਹੀਦਾ ਉਹਨੂੰ ਦੇਖਣਾ ਚਾਹੀਦਾ ਕਿ ਉਹ ਸਮਾਜ ਦਾ ਦੁਨੀਆ ਦਾ ਦੁਸ਼ਮਣ ਹੈ ਜਿਹੜਾ ਜ਼ਹਿਰ ਖੜਾ ਰਿਹਾ ਸਟੇਟ ਨਾਲ ਉਹਨੂੰ ਲਿੰਕ ਕਰਕੇ ਨਹੀਂ ਦੇਖਣਾ ਚਾਹੀਦਾ ਪਰ ਜਿਹੜੀ ਸਟੇਟ ਜ਼ਿਆਦਾ ਇਦਾਂ ਕਰ ਰਹੀ ਆ ਤਾਂ ਕਿਤੇ ਨਾ ਕਿਤੇ ਸਵਾਲ ਤਾਂ ਉੱਠੂਗਾ ਸ਼ੁਕਰੀਆ ਥੈਂਕ ਯੂ ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਬਸ ਦੇ ਵਿੱਚ ਕਰਵਾਓ ਹਰ ਸਮੱਸਿਆ ਦਾ ਸਮਾਧਾਨ ਕਰਵਾਓ ਜਿਵੇਂ ਗ੍ਰੈਗਲੇਸ਼ ਨੌਕਰੀ ਕਾਰੋਬਾਰ ਸੌਗਣ ਦੁਸ਼ਮਣ ਤੋਂ ਛਡਕਾਰਾ ਲਵ ਮੈਰਿਜ ਪ੍ਰੋਬਲਮ ਵਿਦੇਸ਼ ਯਾਤਰਾ ਕੋਰਟ ਕੇਸ ਦੀ ਪਤਨੀ ਦੇ ਵਿੱਚ ਕਲੇਸ਼ ਲਾਟਰੀ ਸੱਟਾ ਨੰਬਰ ਜਾਦੂ ਟਮਣਾ ਕੀਤਾ ਕਰਾਇਆ ਰੂਸੇ ਰੂਪਣਾ ਵੀਜ਼ਾ ਪ੍ਰੋਬਲਮ ਗ੍ਰੀਨ ਕਾਰਡ ਹੁਣੇ ਕਾਲ ਕਰੋ ਮੀਆਂ ਸਮਰਜੀ 73409 36488 73409 36488